ਜੀ, ਸਾਡੇ ਨਾਲ ਜੁੜੇ ਨੇ ਸਰਦਾਰ ਮਹਿੰਦਰਜੀਤ ਸਿੰਘ ਜੀ ਮਿੰਟੂ, ਜਿਹੜੇ ਕਿ Shromniakalidal ਫ਼ਤਹਿ ਦੇ ਅਮਰੀਕਾ ਯੂਨਿਟ ਦੇ ਸੀਨੀਅਰ ਮੀਤ ਪ੍ਰਧਾਨ ਨੇ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਨ੍ਹਾਂ ਦੇ ਪ੍ਰਧਾਨ ਨੇ ਜਿਸ ਪਾਰਟੀ ਦੇ, ਔਰ ਸਾਡੇ ਨਾਲ ਜੁੜੇ ਨੇ, ਕਮਿਊਨਿਟੀ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਔਰ ਹਮੇਸ਼ਾ ਸੇਵਾ ਕਰਦੇ ਆ। ਅੱਜ ਵੀ ਇਹਨਾਂ ਦਾ ਹੀ ਜਿਹੜਾ ਫਲੋਟ ਹੈ ਆਪਣਾ, ਗੁਰੂ ਮਹਾਰਾਜ ਦੀ ਸਵਾਰੀ ਜਾ ਰਹੀ ਆ, ਉਹਦੇ ਨਾਲ ਇਹਨਾਂ ਦੀ ਡਿਊਟੀ ਲੱਗੀ ਹੈ ਔਰ ਲੀਡ ਕਰ ਰਹੇ ਨੇ। ਮਿੰਟੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। Shromniakalidal ਫ਼ਤਹਿ ਪਾਰਟੀ ਜਸਕਰਨ ਸਿੰਘ ਕਾਹਨਸਾਲਾ ਜੋ ਪੰਜਾਬ ਦੇ ਵਿੱਚ ਸਾਡੇ ਪ੍ਰਧਾਨ ਆ, ਬਹੁਤ ਮਿਹਨਤ, ਸਖਤ ਮਿਹਨਤ ਕਰ ਰਹੇ ਨੇ, ਦਿਨ ਪਰ ਰਾਤ ਲੱਗੇ ਹਨ ਤੇ ਸਾਰੀਆਂ ਸੰਗਤਾਂ ਨੂੰ ਸਾਡੀ ਅਮਰੀਕਾ ਦੇ ਯੂਨਿਟਾਂ ਵੱਲੋਂ ਵੀ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ ਤੇ ਸ਼ਾਦ ਭਾਜੀ ਨੂੰ ਵੀ ਬਹੁਤ ਵਧਾਈ ਹੋਵੇ, ਬਹੁਤ ਸੇਵਾ ਕਰ ਰਹੇ ਆ ਕਮਿਊਨਿਟੀ ਦੀ ਤੇ ਸਾਰੀਆਂ ਸੰਗਤਾਂ ਵੱਧ ਵੱਧ ਕੇ ਪਹੁੰਚ ਰਹੀਆਂ ਤੇ ਸਾਰੇ ਜਾਣੇ ਬਹੁਤ ਉਤਸ਼ਾਹ ਨਗਰ ਕੀਰਤਨ ਦਾ ਤੇ ਬਹੁਤ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਜੀ। ਬਹੁਤ ਬਹੁਤ ਮਿਹਰਬਾਨੀ ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮਿੰਟੂ ਜੀ, ਬਹੁਤ ਬਹੁਤ ਧੰਨਵਾਦ ਜੀ।
ਬਸ ਬਹੁਤ।
ਸਾਡੇ ਨਾਲ ਜੁੜੇ ਨੇ ਸਰਦਾਰ ਸਰਦੂਲ ਸਿੰਘ ਜੀ ਬਾਸੀ, ਜਿਹੜੇ ਕਿ ਕਵੀਸ਼ਰ ਨੇ ਔਰ ਧਾਰਮਿਕ ਕੰਮਾਂ ਕਾਰਾਂ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸਾਡੇ ਨਾਲ ਨੇ ਬਾਸੀ ਸਾਹਿਬ। ਬਾਸੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਬਾਸੀ ਸਾਹਿਬ, ਕੋਈ ਤੁਸੀਂ ਅਕਸਰ ਕਵੀਸ਼ਰੀ ਕਰਦੇ ਹੋ, ਕੋਈ ਛੋਟੀ ਜਿਹੀ 30 ਸਕਿੰਟ ਦੀ ਕੋਈ ਰਚਨਾ ਜੇਕਰ ਗਾ ਕੇ ਸੁਣਾ ਦਿਓ ਤਾਂ ਚੰਗੀ ਗੱਲ ਹੈ। ਹਾਂਜੀ
ਤੇ thank you. ਇਸ ਟਾਈਮ ਤਾਂ ਬੜੀ ਯਾਦ ਵੀ ਹੈ ਨਹੀਂ, ਤਾਂ ਮੈਂ ਕੀ ਪਹਿਲਾਂ ਪਹਿਲਾਂ ਤਾਂ ਖਾਲਸੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਠਾਠਾਂ ਮਾਰਦਾ ਇਕੱਠ, ਫੇਰ ਵੀ ਚਾਹੇ ਇਸ ਟਾਈਮ ਬੱਦਲਬਾਈ ਵੀ ਹੋਈ ਆ, ਕੱਲ੍ਹ ਮੀਂਹ ਵੀ ਪੈਂਦਾ ਰਿਹਾ, ਫੇਰ ਵੀ ਉਹ ਤੋਂ ਵੀ ਬਾਹਰ, ਫੇਰ ਵੀ ਠਾਠਾਂ ਮਾਰਦਾ ਇਕੱਠ ਆ ਜੀ। ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਸਭ ਨੂੰ।
ਜੀ ਜੀ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।